ਇਹ ਗੱਲ ਠੀਕ ਹੈ ਕਿ ਜਿਹੜੇ ਵਾਦੇ ਅਸੀਂ ਜਲੰਧਰ ਦੇ ਲੋਕਾਂ ਦੇ ਨਾਲ ਜਿਮਨੀ ਚੌਂ ਦੇ ਵਿੱਚ ਕੀਤੇ ਸੀ ਉਹਨਾਂ ਵਾਦਿਆਂ ਦੇ ਉੱਤੇ ਮੈਂ ਸਮਝਦਾ ਕਿ ਮੈਂ ਖਰਾ ਨਹੀਂ ਉਤਰ ਸਕਿਆ ਕਿਉਂਕਿ ਮੇਰੀ ਸਰਕਾਰ ਨੇ ਮੇਰੀ ਪਿੱਠ ਤੇ ਉੱਤੇ ਹੱਥ ਨਹੀਂ ਰੱਖਿਆ ਜਲੰਧਰ ਦੇ ਜਿਹੜੇ ਕੰਮ ਸਨ ਚਾਹੇ ਸੜਕਾਂ ਦੇ ਸਨ ਚਾਹੇ ਪਿੰਡਾਂ ਦੀਆਂ ਫਿਰਨੀਆਂ ਦੇ ਸਨ ਚਾਹੇ ਪਿੰਡਾਂ ਦੇ ਛੱਪੜਾਂ ਦੇ ਸਨ ਚਾਹੇ ਲੋਕਲ ਬੋਡੀ ਸ਼ਹਿਰ ਦੀਆਂ ਸੜਕਾਂ ਸਨ ਤਾਂ ਬਹੁਤ ਜਿਹੜੇ ਕੰਮ ਹੈ ਮੈਂ ਸਮਝਦਾ ਕਿ ਉਹ ਸ਼ੁਰੂ ਹੀ ਨਹੀਂ ਹੋ पाए ਬਹੁਤ ਹੀ ਸਤਿਕਾਰਯੋਗ ਵਿਨੋਤ ਤਾਬੜੇ ਜੀ ਬਹੁਤ ਹੀ ਸਤਿਕਾਰਯੋਗ ਕੇਂਦਰੀ ਮੰਤਰੀ ਹਰਦੀਪ ਪੁਰੀ ਜੀ ਬਹੁਤ ਹੀ ਸਤਿਕਾਰਯੋਗ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਬਹੁਤ ਹੀ ਸਤਿਕਾਰਯੋਗ ਸੰਜੀਤ ਜੀ ਔਰ ਸਾਹਮਣੇ ਬੈਠੇ ਸਾਰੇ ਹੀ ਮੇਰੇ ਪ੍ਰੈਸ ਦੇ ਸਾਥੀ ਅੱਜ ਵਿਧੀ ਪੂਰਵਕ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਜੁਆਇਨ ਕਰਨ ਦਾ ਮੇਰਾ ਸਿਰਫ ਤੇ ਸਿਰਫ ਇੱਕੋ ਮਕਸਦਾ ਕਿ ਦੇਸ਼ ਦੇ ਵਿੱਚ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਨਾਲ ਲੱਗਦੇ ਜਿਹੜੇ ਸੂਬੇ ਐ ਉਹਨਾਂ ਦੇ ਵਿੱਚ ਤਰੱਕੀ ਹੋ ਰਹੀ ਐ ਦੇਸ਼ ਅੱਗੇ ਵਧ ਰਿਹਾ ਐ ਕਿ ਕਿਤਨਾ ਕਿਤੇ ਉਹ ਕਮੀ ਹੈ ਜਿਹੜੀ ਮੈਨੂੰ ਪੰਜਾਬ ਦੇ ਵਿੱਚ ਔਰ ਖਾਸ ਕਰਕੇ ਆਪਣਾ ਸੰਸਦੀਕ ਖੇਤਰ ਹੈ ਜਿਹੜਾ ਜਲੰਧਰ ਦੇ ਵਿੱਚ ਨਜ਼ਰ ਆ ਰਹੀ ਹੈ ਕਿ ਅਸੀਂ ਬਹੁਤ ਜਿਹੜੇ ਡਿਵੈਲਪਮੈਂਟ ਪੱਖੋਂ ਪਿਛੜੇ ਆ ਜਾਖੜ ਸਾਹਿਬ ਨੇ ਬਹੁਤ ਵਿਸਤਾਰਪੂਰਵਕ ਗੱਲਾਂ ਕੀਤੀਆਂ ਕਿਉਂਕਿ ਥੋੜੀ ਦੇਰ ਪਹਿਲਾਂ ਕਾਫੀ ਚਰਚਾ ਜਿਹੜੀ ਆ ਅਸੀਂ ਆਪਸ ਦੇ ਵਿੱਚ ਕੀਤੀ ਸੀ ਇਹ ਗੱਲ ਠੀਕ ਹੈ ਕਿ ਜਿਹੜੇ ਵਾਦੇ ਅਸੀਂ ਜਲੰਧਰ ਦੇ ਲੋਕਾਂ ਦੇ ਨਾਲ ਜਿਮਨੀ ਚੋਣ ਦੇ ਵਿੱਚ ਕੀਤੇ ਸੀ ਉਹਨਾਂ ਵਾਅਦਿਆਂ ਦੇ ਉੱਤੇ ਮੈਂ ਸਮਝਦਾ ਕਿ ਮੈਂ ਖਰਾ ਨਹੀਂ ਉਤਰ ਸਕਿਆ ਕਿਉਂਕਿ ਮੇਰੀ ਸਰਕਾਰ ਨੇ ਮੇਰੀ ਪਿੱਠ ਤੇ ਉੱਤੇ ਹੱਥ ਨਹੀਂ ਰੱਖਿਆ ਜਲੰਧਰ ਦੇ ਜਿਹੜੇ ਕੰਮ ਸਨ ਚਾਹੇ ਸੜਕਾਂ ਦੇ ਸਨ ਚਾਹੇ ਪਿੰਡਾਂ ਦੀਆਂ ਫਿਰਨੀਆਂ ਦੇ ਸਨ ਚਾਹੇ ਪਿੰਡਾਂ ਦੇ ਛੱਪੜਾਂ ਦੇ ਸਨ ਚਾਹੇ ਲੋਕਲ ਬਾਡੀ ਸ਼ਹਿਰ ਦੀਆਂ ਸੜਕਾਂ ਸਨ ਤਾਂ ਬਹੁਤ ਜਿਹੜੇ ਕੰਮ ਆ ਮੈਂ ਸਮਝਦਾ ਕਿ ਉਹ ਸ਼ੁਰੂ ਹੀ ਨਹੀਂ ਹੋ पाए ਔਰ ਦਿੱਲੀ ਦੇ ਵਿੱਚ ਆਦਰਨੀਏ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਔਰ ਆਦਰਨੀਏ ਸਾਡੇ ગ્રામ ਮੰਤਰੀ ਸਾਹਿਬ ਅਮੀਸ਼ਾਹ ਜੀ ਇਹਨਾਂ ਦੀ ਕਾਰਜਕਾਰਨੀ ਇਹਨਾਂ ਦਾ ਜਿਹੜਾ ਵਰਕਿੰਗ ਸਟਾਈਲ ਹੈ ਉਹ ਮੈਨੂੰ ਪਿਛਲੇ ਬੀਇੰਗ ਲੋਕ ਸਭਾ ਸਦਸੇ ਉਹਨਾਂ ਦੇ ਨਾਲ ਵਿਚਰਨ ਦਾ ਮੌਕਾ ਮਿਲਿਆ ਤਾਂ ਮੈਂ ਬਹੁਤ ਪ੍ਰਭਾਵਿਤ ਹੋਇਆ ਜਿਹੜੇ ਜਿਹੜੇ ਕੰਮ ਮੈਂ ਜਲੰਧਰ ਦੇ ਲਈ ਲੈ ਕੇ ਗਿਆ ਚਾਹੇ ਜਲੰਧਰ ਦੇ ਵਿੱਚ ਆਦਮਪੁਰ ਦਾ 에어ਪੋਰਟ ਸੀ ਮੇਰੀ ਗੱਲ ਜਿਹੜੀ ਹੈ ਬੜੇ ਮੈਨੂੰ ਬੜਾ ਮਾਨ ਦਿੱਤਾ ਸਾਡੇ 에ਵੀਏਸ਼ਨ ਮੰਤਰੀ ਜੋਤੀਰਾਜ ਦਿੱਤੇ ਸਿੰਧਿਆ ਜੀ ਨੇ ਔਰ ਮੇਰੀ ਬੇਨਤੀ ਦੇ ਉੱਤੇ ਜਲੰਧਰ ਦਾ ਜਿਹੜਾ ਆਦਮਪੁਰ ਦਾ 에어ਪੋਰਟ ਹੈ ਉਹ ਸ਼ੁਰੂ ਕੀਤਾ ਤੇ ਫਲਾਈਟਾਂ ਸ਼ੁਰੂ ਕੀਤੀਆਂ ਮੈਂ ਨਵੀਂ ਟ੍ਰੇਨ ਦੀ ਮੰਗ ਕੀਤੀ ਤਾਂ ਆਦਰਨੀਏ ਅਸ਼ਵਨੀ ਵੈਸ਼ਨਵ ਜੀ ਉਹਨਾਂ ਨੇ ਜਲੰਧਰ ਦੇ ਲਈ ਬੰਦੇ ਪਰ ਟ੍ਰੇਨ ਦਿੱਤੀ ਔਰ ਜਲੰਧਰ ਦੇ ਵਿੱਚ ਖਾਸ ਤੌਰ ਦੇਤੇ ਜਿਹੜੇ ਜਲੰਧਰ ਦੇ ਲੋਕ ਸਨ ਉਹਨਾਂ ਦੀ ਮੰਗ ਦੇ ਉਤੇ ਉੱਥੇ ਇੱਕ ਸਟਾਪੇਜ ਵੀ ਦਿੱਤਾ ਜਿਹੜਾ ਕਿ ਪਹਿਲਾਂ ਨਹੀਂ ਸੀ ਤਾਂ ਇਸ ਤੋਂ ਲਾਗਾ ਜਲੰਧਰ ਦੇ ਬਹੁਤ ਸਾਰੇ ਇਹੋ ਜਿਹੇ ਰੇਲਵੇ ਕਰਾਸਿੰਗ ਹੈ ਜਿਨ੍ਹਾਂ ਦੇ ਉੱਤੇ ਅੱਜ ਵੀ ਫਾਟਕ ਲੱਗੇ ਆ ਔਰ ਉਹਨਾਂ ਫਾਟਕਾਂ ਨੂੰ ਦੂਰ ਕਰਕੇ ਉੱਥੇ ਆਰਓ ਵੀ ਜਾਂ ਆਰਯੂ ਵੀ ਉੱਥੇ ਬਣਾਉਣ ਦੀ ਜ਼ਰੂਰਤ ਹੈ ਚਾਹੇ ਫਲੋਰ ਹੈ ਚਾਹੇ ਜਲੰਧਰ ਦਾ ਆਦਮਪੁਰ ਦਾ ਹਲਕਾ ਚਾਹੇ ਭੋਗਪੁਰਾ ਚਾਹੇ ਜਲੰਧਰ ਦੇ ਦੂਸਰੇ ਕਰਤਾਰਪੁਰ ਏਰੀਆ ਉੱਥੇ ਰੇਲਵੇ ਕਰਾਸਿੰਗ ਦੀ ਬੜੀ ਜ਼ਰੂਰਤ ਹੈ ਔਰ ਇਹਦੇ ਨਾਲ ਨਾਲ ਦੋ ਲਫ਼ਜ਼ਾਂ ਦੇ ਵਿੱਚ ਮੈਂ ਆਪਣੀ ਗੱਲ ਮੁਕਾਵਾਂਗਾ ਕਿ ਮੈਨੂੰ ਇੱਕ ਆਸ ਹੈ ਜਿਹੜੀ ਅੱਜ ਨਜ਼ਰ ਆਈ ਹੈ ਜਲੰਧਰ ਦੇ ਲਈ ਕਿ ਅੱਜ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜ ਕੇ ਮੈਨੂੰ ਕੋਈ ਨਿੱਜੀ ਲਾਲਚ ਨਹੀਂ ਹੈ ਮੈਨੂੰ ਕੋਈ ਸੱਤਾ ਦਾ ਲਾਲਚ ਨਹੀਂ ਹੈ ਸਿਰਫ਼ ਤੇ ਸਿਰਫ਼ ਜਲੰਧਰ ਦੀ ਬਿਹਤਰੀ ਦੇ ਲਈ ਮੈਂ ਇੱਕ ਕੋਸ਼ਿਸ਼ ਇੱਕ ਨਵਾਂ ਐਕਸਪੈਰੀਮੈਂਟ ਆਪਣੇ ਨਾਲ ਕਰਨ ਲੱਗਾ ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਜਲੰਧਰ ਦੇ ਲੋਕ ਜਿਨ੍ਹਾਂ ਦੇ ਨਾਲ ਮੈਂ ਐਮਸੀ ਰਹਿੰਦਿਆਂ ਵਿਚਰਿਆ ਜਿਨ੍ਹਾਂ ਦੇ ਨਾਲ ਬੀਇੰਗ ਐਮਐਲਏ ਲੋਕਾਂ ਦੀ ਸੇਵਾ ਕੀਤੀ ਹੈ ਔਰ ਅੱਜ ਇੱਕ ਵਾਰੀ ਫੇਰ ਜਲੰਧਰ ਦੇ ਲੋਕ ਹੈ ਮੈਨੂੰ ਜਰੂਰ ਪਿਆਰ ਦੇਣਗੇ ਮਾਨ ਦੇਣਗੇ ਔਰ ਅਸੀਂ ਰਲ ਮਿਲ ਕੇ ਜਲੰਧਰ ਨੂੰ ਇੱਕ ਨਵਾਂ ਜਲੰਧਰ ਬਣਾਉਣ ਦੇ ਵਿੱਚ ਆਦਰਨੀਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਅਸ਼ੀਰਵਾਦ ਲੈ ਕੇ ਹੋਰ ਅੱਗੇ ਵਧਾਂਗੇ ਬਹੁਤ ਬਹੁਤ ਧੰਨਵਾਦ ਮਾਨਨੀਏ ਵਿਧਾਇਕ ਸੀਤਲ ਜੀ ਬਹੁਤ ਬਹੁਤ ਧੰਨਵਾਦ ਧੰਨਵਾਦ ਚਲੋ